ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋਣ ਡਈ ਹੈ charanjit channi ਦੀ ਤੇ bibi jagir kaur ਦੀ। ਇਹ ਕੋਈ ਐਡਾ ਵੱਡਾ ਮੁੱਦਾ ਹੈ ਤਾਂ ਨਹੀਂ ਸੀ ਵੀ ਜਿੱਡਾ ਵੱਡਾ ਮੁੱਦਾ ਇਹਨਾਂ ਸੋਸ਼ਲ ਮੀਡੀਆ ਵਾਲਿਆਂ ਨੇ ਬਣਾ ਲਿਆ, ਕਿਉਂਕਿ ਇਹਨਾਂ ਨੂੰ ਕੋਈ ਨਾ ਕੋਈ ਕੰਮ ਚਾਹੀਦਾ ਹੁੰਦਾ ਵੀ ਬਸ ਵੀ ਹੁਣ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਵੀਡੀਓ ਵੀ ਕਾਫੀ ਹੈਗੀਆਂ ਵੀ ਚੰਨੀ ਦੀਆਂ ਮੁਸ਼ਕਲਾਂ ਵੱਧ ਗਈਆਂ। ਯਾਰ ਤੁਸੀਂ ਥੋੜ੍ਹਾ ਜਿਹਾ ਕੋਈ ਸੋਚ ਤਾਂ ਲਓ ਵੀ ਵੈਸੇ ਇੱਦਾਂ ਤੁਸੀਂ ਰਾਹ ਜਾਂਦੇ ਕਿਸੇ ਨਾਲ ਮਜ਼ਾਕ ਕਰਦੇ ਹੋਵੋਗੇ? ਨਾਲੇ ਉਹ ਤਾਂ ਇੱਕ ਦੂਜੇ ਦੇ ਵਿਰੋਧੀ ਪਾਰਟੀ ਆ, ਉਹ ਕਾਂਗਰਸ, ਉਹ ਅਕਾਲੀ ਦਲ। ਅਗਰ ਜੇ ਉਹਨਾਂ ਦੀ ਆਪਸ ਵਿੱਚ ਬਹਿਣੀ ਉੱਠਣੀ ਹੋਏਗੀ, ਇੱਦਾਂ ਦਾ ਮਜ਼ਾਕ ਹੋਏਗਾ ਤਾਂ ਉਹਨੇ ਮਜ਼ਾਕ ਕੀਤਾ, ਉੱਦਾਂ ਦਾ ਮਜ਼ਾਕ ਨਹੀਂ ਕੀਤਾ ਜਾਂਦਾ। ਪਰ ਲੇਕਿਨ ਅਸੀਂ ਲੋਕਾਂ ਨੇ ਬਹੁਤ ਵੱਡਾ ਇਹਦਾ ਮੁੱਦਾ ਬਣਾ ਲਿਆ ਵੀ ਕੋਝੀ ਹਰਕਤ ਕੀਤੀ ਆ charanjit channi ਨੇ। charanjit channi ਦਾ ਮਜ਼ਾਕ ਹੋਏਗਾ bibi jagir kaur ਨਾਲ ਤਾਂ ਉਹਨੇ ਮਜ਼ਾਕ ਕੀਤਾ, ਨਹੀਂ ਤਾਂ ਉੱਦਾਂ ਮਜ਼ਾਕ ਕਿਸੇ ਨੂੰ ਇੱਦਾਂ ਨਹੀਂ ਕੀਤਾ ਜਾਂਦਾ। ਆ ਮਾੜੀ ਜਿਹੀ ਵੀਡੀਓ ਦੇਖਿਓ ਤੇ ਫੇਰ ਕਰਦੇ ਆ ਗੱਲ।
ਪਹਿਲੀ ਗੱਲ, bibi jagir kaur ਨਾਲ ਤੁਹਾਡੀ ਗੱਲਬਾਤ ਹੋਈ ਸੀ, ਉਹਨਾਂ ਨੇ ਕਿਹਾ ਸੀ ਜਾਂ ਤੁਸੀਂ ਐਜ਼ ਅ ਮਹਿਲਾ ਕਮਿਸ਼ਨ ਦੀ ਪਰਸਨ ਹੋਣ ਕਰਕੇ ਤੁਸੀਂ ਇਹ ਕਾਰਵਾਈ ਕੀਤੀ ਹੈ?
ਦੇਖੋ, ਮੇਰੇ ਨਾਲ ਨਾ ਤਾਂ ਉਹਨਾਂ ਦੀ ਗੱਲ ਹੋਈ ਹੈ ਕੋਈ ਤੇ ਨਾ ਹੀ ਮੈਂ ਉਹਨਾਂ ਨੂੰ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਟ ਮੈਂ ਇਸ ਕਰਕੇ ਐਕਸ਼ਨ ਲਿਆ ਹੈ because I am sitting on a very responsible chair, ਜਿੱਥੇ ਕਿ ਇੱਕ ਮਹਿਲਾ ਦੇ ਲਈ ਇੱਜ਼ਤ ਦੇ ਲਈ, ਉਹਨਾਂ ਦੀ ਸਮਾਜ ਦੇ ਵਿੱਚ ਇੱਜ਼ਤ ਦੇ ਲਈ ਅਸੀਂ ਇਸ ਦੇ ਲਈ ਕੰਮ ਕਰਦੇ ਹਾਂ। ਔਰ ਇਹਦੇ ਵੀਡੀਓ ਦੇ ਅੰਦਰ ਵੀ ਮੈਨੂੰ ਨਜ਼ਰ ਆਇਆ, ਜਦੋਂ ਮੈਂ ਪਹਿਲੀ ਵਾਰੀ ਦੇਖੀ ਹੈ, ਕਿ ਉਹ ਬੀਬੀ ਜੀ ਦੇ ਨਾਲ ਪਹਿਲਾਂ ਮਿਲਦੇ ਨੇ, ਹੱਥ ਹੱਥ ਮਿਲਾਉਂਦੇ ਨੇ, ਜੋ ਵੀ ਉਹਨਾਂ ਦਾ ਐਕਸ਼ਨ ਸੀਗਾ। ਉਸ ਤੋਂ ਬਾਅਦ ਉਹਨਾਂ ਦੀ ਠੋਡੀ ਨੂੰ ਹੱਥ ਲਾ ਕੇ ਬੜੀ ਕੋਝੀ ਜਿਹੀ ਹਰਕਤ ਕਰਕੇ ਨਿਕਲਦੇ ਨੇ। ਮੈਨੂੰ ਲੱਗਦਾ ਬੀਬੀ ਜੀ ਨੂੰ ਵੀ ਇਹ ਚੰਗੀ ਨਹੀਂ ਲੱਗੀ, ਤਾਂ ਹੀ ਉਹਨਾਂ ਨੇ ਉਹਦਾ ਹੱਥ ਪਰੇ ਕੀਤਾ।
ਅੱਛਾ, ਨਾ bibi jagir kaur ਨਾਲ ਇਹਨਾਂ ਦੀ ਕੋਈ ਗੱਲ ਹੋਈ ਆ, ਨਾ ਕੋਈ ਕੰਟੈਕਟ ਹੋਇਆ, ਨਾ ਕੋਈ bibi jagir kaur ਦਾ ਬਿਆਨ ਆਇਆ ਇਸ ਦਾ ਵੀ ਇਹ ਕੋਝੀ ਹਰਕਤ ਕੀਤੀ ਆ। ਲੇਕਿਨ ਇਹ ਜਿਹੜੀਆਂ ਮਹਿਲਾ ਕਮਿਸ਼ਨ ਆ, ਇਹਨਾਂ ਨੇ ਵੀਡੀਓ ਬਹੁਤ ਜ਼ਿਆਦੀਆਂ ਚੱਲਣ ਡਈਆਂ ਵੀ charanjit channi ਨੂੰ ਮਾਫੀ ਮੰਗਣੀ ਪਏਗੀ, ਉਹਨੇ ਕੋਝੀ ਹਰਕਤ ਕੀਤੀ ਆ। ਵੀ ਸਿਰਫ ਤੇ ਸਿਰਫ ਇਹਨਾਂ ਨੂੰ bibi jagir kaur ਨਜ਼ਰ ਆਈ, ਲੇਕਿਨ ਜਿਹੜੀਆਂ ਹੋਰ ਔਰਤਾਂ ਆਪਣੇ ਹੱਕ ਮੰਗਣ ਡਈਆਂ, ਹੋਰ ਔਰਤਾਂ ਨਾਲ ਜ਼ਿਆਦਤੀ ਹੋਣ ਡਈ ਆ, ਬਦਤਮੀਜ਼ੀਆਂ ਲੋਕੀ ਕਰਨ ਡਏ ਆ, ਉਹ ਇਹਨਾਂ ਨੂੰ ਨਜ਼ਰ ਨਹੀਂ ਆਈਆਂ। ਲੋਕੀ ਇਹਨਾਂ ਦੇ ਦਫ਼ਤਰਾਂ ਦੇ ਧੱਕੇ ਖਾਂਦੇ ਆ ਵੀ ਇਹਨਾਂ ਨੂੰ ਦੱਸ ਰਹੇ ਆ ਦੁੱਖ ਆਪਣੇ, ਲੇਕਿਨ ਉਹ ਇਹਨਾਂ ਨੂੰ ਨਜ਼ਰ ਨਹੀਂ ਆਏ। ਤੇ ਆਹ ਜਿਹੜੀ ਆ ਇੱਕ ਵੀਡੀਓ ਚੱਕ ਕੇ ਤੇ ਦੇਖ ਕੇ ਮਾੜੀ ਜਿਹੀ ਤੇ ਨਾਲ ਹੀ ਇਹਨਾਂ ਨੇ ਦਰਖਾਸਤਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਤੇ ਆਪਣੇ ਬਿਆਨ ਸ਼ੁਰੂ ਕਰ ਦਿੱਤੇ ਆ ਦੇਣੇ। ਅਗਰ ਤੁਸੀਂ ਦੇਖੋ, ਜੇ charanjit channi ਦਾ ਮਜ਼ਾਕ bibi jagir kaur ਨਾਲ ਚੱਲਦਾ ਹੋਏਗਾ ਤੇ ਤਾਂ ਉਹਨੇ ਮਜ਼ਾਕ ਕੀਤਾ, ਨਹੀਂ ਤਾਂ ਉੱਦਾਂ ਮਜ਼ਾਕ ਨਹੀਂ ਕਰ ਸਕਦਾ। ਉਹ ਕਾਂਗਰਸ ਤੇ ਉਹ ਅਕਾਲੀ ਦਲ, ਤੇ ਆਪਸ ਵਿੱਚ ਤੁਹਾਨੂੰ ਪਤਾ ਇਹ ਬਿਆਨ ਕਿੱਦਾਂ ਦੇ ਦਿੰਦੇ ਆ ਸਟੇਜਾਂ ਤੇ ਖੜ੍ਹ ਕੇ ਸਾਡੇ ਸਾਹਮਣੇ ਵੀ ਇੱਦਾਂ ਦੇ ਬਿਆਨ ਦਿੰਦੇ ਆ, ਭੜਕਾਊ ਬਿਆਨ ਦਿੰਦੇ ਆ, ਵੀ ਇੱਦਾਂ ਲੱਗਦਾ ਵੀ ਜਿੱਦਾਂ ਨਾ ਇਹ ਸ਼ਾਮ ਦੀ ਰੋਟੀ ਇਹਨਾਂ ਨੇ ਵਿਰੋਧੀ ਨੂੰ ਮਾਰ ਕੇ ਖਾਣੀ ਆ। ਲੇਕਿਨ ਉਹ ਕੀ ਆ, ਸਿਰਫ ਸਾਡੇ ਸਾਹਮਣੇ ਡਰਾਮਾ। ਆਪਸ ਵਿੱਚ ਇਹ ਸਾਰੇ ਇੱਕੋ ਹੀ ਆ, ਇਹ ਸਿਰਫ ਸਾਨੂੰ ਭੜਕਾ ਰਹੇ ਆ, ਲੜਾ ਰਹੇ ਆ, ਇਹ ਗਲਤੀਆਂ ਤੇ ਪਰਦੇ ਪਾ ਰਹੇ ਆ ਇਹਨਾਂ ਦੀਆਂ। ਤੇ ਇਹ ਆਪਸ ਵਿੱਚ ਇੱਕੋ ਹੀ ਆ, ਸਾਰੇ ਇਕੱਠੇ ਆ, ਇਹ ਸਿਰਫ ਸਾਡੇ ਸਾਹਮਣੇ ਬਿਆਨ ਦਿੰਦੇ ਆ ਇੱਕ ਦੂਜੇ ਦੇ ਖਿਲਾਫ। ਹੁਣ ਇੱਕ ਜਨਾਨੀ ਕਹਿੰਦੀ ਆ ਵੀ ਉਹਨੂੰ ਜਲੰਧਰ ਦੇ ਵਿੱਚ ਵੜਨ ਨਾ ਦਿਓ। ਉਹ ਸਾਰੀਆਂ ਐਡਜਸਟਮੈਂਟਾਂ ਇਹਨਾਂ ਨੇ ਪਹਿਲਾਂ ਕੀਤੀਆਂ ਹੁੰਦੀਆਂ, ਕਿਹਨੇ ਜਿੱਤਣਾ, ਕਿਹਨੂੰ ਜਿਤਾਉਣਾ। ਇਹ ਵੋਟ ਸਿਰਫ ਚਿਹਰਿਆਂ ਨੂੰ ਪੈਂਦੀ ਹੈ, ਇਹ ਵੋਟ ਪਾਰਟੀਆਂ ਨੂੰ ਨਹੀਂ ਪੈਂਦੀ ਕਦੀ, ਦੇਖ ਲਿਓ ਹਿਸਾਬ ਲਾ ਕੇ। ਇਹ ਸਿਰਫ ਸਾਨੂੰ ਮੂਰਖ ਬਣਾ ਰਹੇ ਆ। ਇਹ ਆਪਸ ਵਿੱਚ ਸਾਰੇ ਇੱਕੋ ਹੀ ਆ। ਇਹ ਪਤਾ ਤਾਂ ਦੁਨੀਆ ਨੂੰ ਇਹ ਲੱਗਣਾ ਸੀਗਾ ਵੀ ਇਹ ਜਿਹੜਾ ਮਜ਼ਾਕ ਕੀਤਾ ਸੀ, ਵੀਡੀਓ ਵਾਇਰਲ ਹੋਈ ਆ, ਵੀ ਆਪਸ ਵਿੱਚ ਇਹੋ ਇੱਕੋ ਹੀ ਆ, ਲੇਕਿਨ ਇਹਨਾਂ ਨੇ ਕੀ ਆ, ਮੁੱਦਾ ਦੂਸਰਾ ਬਣਾ ਦਿੱਤਾ ਛੇੜਖਾਨੀ ਦਾ, ਵੀ ਜੇ bibi jagir kaur ਦੀ ਠੋਡੀ ਤੇ ਹੱਥ ਲਾਇਆ ਉਹਨੇ, ਲੇਕਿਨ ਇਸ ਔਰਤ ਨੂੰ ਮਾੜਾ ਲੱਗਾ, ਲੇਕਿਨ bibi jagir kaur ਨੂੰ ਨਹੀਂ ਮਾੜਾ ਲੱਗਾ। bibi jagir kaur ਨੇ ਕੋਈ ਐਕਸ਼ਨ ਨਹੀਂ ਲਿਆ। bibi jagir kaur ਦੀ ਆਹ ਵੀਡੀਓ ਦੇਖੋ ਮਾੜੀ ਜਿਹੀ।
ਕਰਨ ਡਿਆ ਭਾਈ, ਕਰਨ ਡਿਆ ਵਾ। ਮਲਕੀਤ ਭਾਈ ਯਾਰ ਥੋੜਾ ਜਿਹਾ ਪਿੱਛੇ ਕਰ ਲੈਣਾ ਯਾਰ, ਤੁਸੀਂ ਪਿੱਛੇ ਆਇਓ ਨਾ।
bibi jagir kaur ਜੇ ਐਕਸ਼ਨ ਲੈਣਾ ਚਾਹੁੰਦੀ, ਉੱਥੇ ਐਕਸ਼ਨ ਲੈ ਲੈਂਦੀ। bibi jagir kaur ਇਕੱਲੀ ਨਹੀਂ ਸੀ, bibi jagir kaur ਦੇ ਆਲੇ ਦੁਆਲੇ ਬੜੇ ਲੋਕੀ ਸੀ। bibi jagir kaur ਉੱਥੋਂ ਹੱਸਦੀ ਨਿਕਲੀ ਆ। bibi jagir kaur ਨੇ ਉਹ ਮਜ਼ਾਕ ਹੀ ਸਮਝਿਆ, ਮਜ਼ਾਕ ਚੱਲਦਾ ਹੋਏਗਾ ਤਾਂ ਮਜ਼ਾਕ ਕੀਤਾ। ਲੇਕਿਨ ਇਹਨਾਂ ਲੋਕਾਂ ਨੂੰ, ਆਹ ਜਿਹੜੀਆਂ ਔਰਤਾਂ ਆਪਣੇ ਆਪ ਨੂੰ ਕਮਿਸ਼ਨਰ ਸਮਝਦੀਆਂ, ਇਹ ਵੀ ਜੀ ਅਸੀਂ ਔਰਤਾਂ ਦੇ ਹੱਕ ਦੇ ਵਿੱਚ ਖੜ੍ਹਦੀਆਂ, ਲੇਕਿਨ ਇਹਨਾਂ ਨੂੰ ਹੋਰ ਔਰਤਾਂ ਦੇ ਦੁੱਖ ਨਹੀਂ ਨਜ਼ਰ ਆਉਂਦੇ। ਇਹ ਲੋਕ ਵੀ ਜਿਹੜੇ ਆ ਨਾ, ਇਹ ਲੋਕ ਵੀ ਮਾੜੇ ਬੰਦਿਆਂ ਦੇ ਨਾਲ ਨਹੀਂ ਗੇ, ਇਹ ਤਕੜੇ ਬੰਦਿਆਂ ਦੇ ਨਾਲ ਆ। ਇਹ ਤਕੜੀਆਂ ਜਿਹੜੀਆਂ ਔਰਤਾਂ ਨਾ, ਉਹਨਾਂ ਦੇ ਨਾਲ ਹੀ ਆ, ਕਿਉਂਕਿ ਹੋ ਸਕਦਾ ਉਹਨਾਂ ਦੇ ਕੋਲੋਂ ਇਹਨਾਂ ਨੂੰ ਕੁਛ ਲੱਭਦਾ ਹੋਵੇ। ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝੋ ਭਰਾਵੋ, ਇਹ ਆਪਸ ਵਿੱਚ ਇੱਕ ਆ, ਸਾਨੂੰ ਆਪਸ ਵਿੱਚ ਲੜਾ ਰਹੇ ਆ। ਸਾਨੂੰ ਕੀ ਚਾਹੀਦੇ ਆ? ਨਾ ਤੇ ਅੱਜ ਤੱਕ ਦੇਖੋ ਕਾਂਗਰਸ ਨੇ ਕੋਈ ਹੱਕ ਦਿੱਤੇ ਆ, ਤੇ ਨਾ ਕਿਸੇ ਬੀਜੇਪੀ ਨੇ ਹੱਕ ਦਿੱਤੇ, ਨਾ ਕਿਸੇ ਅਕਾਲੀ ਦਲ ਨੇ ਦਿੱਤੇ ਆ। ਹੱਕ ਸਾਨੂੰ ਜੇ ਮਿਲਨੇ ਆ ਤਾਂ ਸਾਨੂੰ ਇਕੱਠੇ ਹੋ ਕੇ ਮਿਲਨੇ ਆ, ਇਹ ਵੱਖਰੇ ਵੱਖਰੇ ਰਹਿ ਕੇ ਸਾਨੂੰ ਹੱਕ ਨਹੀਂ ਮਿਲਨੇ। ਤੇ ਨਾ ਸਾਡੀ ਜਿੱਤ ਹਾਰ ਦੀ ਲੜਾਈ ਆ, ਸਾਡੀ ਲੜਾਈ ਆ ਸਿਰਫ ਹੱਕਾਂ ਦੀ ਆ।
ਤੁਸੀਂ ਇਕੱਠੇ ਹੋ ਕੇ, ਕੋਈ ਵੀ ਪਾਰਟੀ ਆ, ਸਾਨੂੰ ਕੀ ਕੋਈ ਜਿੱਤੇ ਕੋਈ ਹਾਰੇ, ਸਾਨੂੰ ਇਹਦੇ ਨਾਲ ਕੋਈ ਨਹੀਂ। ਤੁਸੀਂ ਇਕੱਠੇ ਹੋ ਕੇ ਆਪਣੇ ਹੱਕ ਲਿਖਾਓ ਵੀ ਸਾਨੂੰ ਆਹ ਹੱਕ ਬੰਦੇ ਦੇ ਹੱਕ ਬਣਦੇ ਆ, ਉਹ ਸਾਨੂੰ ਦਿਓ। ਲੇਕਿਨ ਇਹ ਜਦੋਂ ਬਣਦੇ ਆ, ਇਹ ਆਪਣਾ ਘਰ ਭਰੀ ਜਾਂਦੇ ਆ, ਆਪਣੀਆਂ ਜਾਇਦਾਦਾਂ ਬਣਾਈ ਜਾਂਦੇ ਆ ਤੇ ਗਰੀਬ ਵਿਚਾਰਾ ਉੱਦਾਂ ਦਾ ਉੱਦਾਂ ਹੀ। ਇਹ ਸਾਨੂੰ ਸੋਚਣਾ ਪਏਗਾ। ਇਸ ਵੀਡੀਓ ਦੇ ਵਿੱਚ ਬਹੁਤ ਵਧੀਆ ਮੈਸੇਜ ਆ, ਜਿਹੜਾ ਮੈਸੇਜ ਦੇ ਉੱਤੇ ਪਰਦਾ ਪਾਇਆ ਜਾ ਰਿਹਾ ਵਾ ਵੀ ਇਹ ਅੰਦਰੋਂ ਜਿਹੜੇ ਆ ਉਹ ਆਪਸ ਵਿੱਚ ਇੱਕ ਵਾ, ਇਹ ਸਿਰਫ ਸਾਡੀਆਂ ਲੜਾਈਆਂ ਕਰਾਉਣ ਡਏ ਆ। ਤੇ ਅਸੀਂ ਹਿਸਾਬ ਲਾ ਲਓ ਇਹਨਾਂ ਪਾਰਟੀਆਂ ਬਾਜ਼ੀਆਂ ਦੀ ਵਜ੍ਹਾ ਤੋਂ ਤੇ ਇਹਨਾਂ ਕਾਂਗਰਸੀ, ਅਕਾਲੀਆਂ, ਬੀਜੇਪੀ ਦੀ ਵਜ੍ਹਾ ਤੋਂ ਅਸੀਂ ਇੱਥੇ ਤੱਕ ਕਿ ਆਂਢ ਗੁਆਂਢ ਦੇ ਵਿੱਚ ਵੀ ਦੁਸ਼ਮਣੀਆਂ ਪਾਈਆਂ ਪਈਆਂ ਵੀ ਮੈਂ ਕਾਂਗਰਸੀ ਹਾਂ ਤੇ ਮੈਂ ਅਕਾਲੀ ਹਾਂ। ਇਹਨਾਂ ਗੱਲਾਂ ਨੂੰ ਸਮਝਣਾ ਪਏਗਾ ਭਰਾਵੋ, ਅੱਜ ਸਮਝੋ ਚਾਹੇ ਆਉਣ ਵਾਲੇ ਸਮੇਂ ਸਮਝਿਓ, ਆਖਰ ਹੋਣਾ ਉਹੋ ਹੀ ਆ ਵੀ ਜੋ ਇਹਨਾਂ ਨੇ ਕਰਨਾ, ਕਿਸੇ ਨੇ ਪਰਮਾਤਮਾ ਨੇ ਨਹੀਂ ਕਰਨਾ ਕਿਸੇ ਨੇ ਵੀ। ਜਾਂ ਤੁਸੀਂ ਜੇ ਸਮਝੋ ਵੀ ਜੋ ਕਰਦਾ ਰੱਬ ਹੀ ਕਰਦਾ, ਉੱਥੇ ਮੰਦਰਾਂ 'ਚ ਮੱਥੇ ਟੇਕੀ ਜਾਓ, ਗੁਰਦੁਆਰਿਆਂ 'ਚ ਟੇਕੀ ਜਾਓ, ਸਭ ਸ਼ਾਂਤ ਹੋ ਜਾਏਗਾ, ਸਭ ਠੀਕ ਹੋ ਜਾਏਗਾ। ਇਹ ਮੱਥੇ ਟਿਕਾਉਣ ਵਾਲਿਆਂ ਦੇ ਤੇ ਰਾਜ ਕਰਨ ਵਾਲਿਆਂ ਦਾ ਸਾਰਾ ਕੁਝ ਹੁੰਦਾ ਵਾ, ਸਾਡਾ ਕੱਖ ਨਹੀਂ ਹੁੰਦਾ। ਇਸੇ ਕਰਕੇ ਸਮਝੋ ਇਹਨਾਂ ਗੱਲਾਂ ਨੂੰ ਭਰਾਵੋ, ਮਾੜੀ ਜਿਹੀ ਗੱਲ ਤੇ ਮੁੱਦਾ ਨਾ ਬਣਾਇਆ ਕਰੋ ਵੀ ਉਹਦੇ ਨਾਲ ਛੇੜਖਾਨੀ ਕੀਤੀ ਆ, ਉਹ ਹੱਸ ਕੇ ਨਿਕਲੀ ਆ ਉੱਥੋਂ। ਅਗਰ ਜੇ ਉਹਦਾ ਕੋਈ ਇੱਦਾਂ ਦਾ ਉਹਦੇ ਮਨ ਦੇ ਵਿੱਚ ਕੋਈ ਗੱਲ ਹੁੰਦੀ ਤਾਂ ਉਸੇ ਵੇਲੇ ਐਕਸ਼ਨ ਲੈ ਸਕਦੀ ਸੀ, ਐਕਸ਼ਨ ਦੂਸਰਿਆਂ ਨੂੰ ਲੈਣ ਦੀ ਨਹੀਂ ਸੀ ਲੋੜ।